ਪੰਜਾਬ ਦੀ ਸਿਆਸਤ ਦੀ ਜੇਕਰ ਗੱਲ ਕਰਦੇ ਤਾਂ ਉਹ ਸੀਟਾਂ ਤੇ ਚਰਚਾ ਕਰਨ ਦੀ ਕੋਸ਼ਿਸ਼ ਕਰਾਂਗੇ ਜਿਨ੍ਹਾਂ ਸੀਟਾਂ ਦੇ ਉੱਤੇ ਪੰਜਾਬ ਦੀ ਸਿਆਸਤ ਖੜੀ ਹੋਈ ਹੈ। ਜਿਵੇਂ ਕਿ ਫ਼ਿਰੋਜ਼ਪੁਰ ਸੀਟ ਦੀ ਗੱਲ ਕਰਦੇ ਤਾਂ ਪਿਛਲੀ ਵਾਰ ਇੱਥੋਂ ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਆ, ਉਹ ਪਿਛਲੀ ਵਾਰ ਇੱਥੋਂ ਐਮਪੀ ਬਣਦੇ ਨੇ। ਪਿਛਲੀ ਵਾਰ ਲੰਮੇ ਸਮੇਂ ਤੋਂ ਅਕਾਲੀ ਦਲ ਦਾ ਜਿਹੜਾ ਕਬਜ਼ਾ ਇਸ ਸੀਟ ਤੇ ਮੰਨਿਆ ਜਾਂਦਾ ਹੈ। ਇੱਕ ਵਾਰ ਜਗਮੀਤ ਸਿੰਘ ਬਰਾੜ ਕਾਂਗਰਸ ਤੋਂ ਇੱਥੋਂ ਐਮਪੀ ਬਣਦੇ ਨੇ। ਪਰ ਗੱਲ ਹੁਣ ਇੱਥੇ ਆ ਕੇ ਮੁੱਕਦੀ ਹੈ ਕਿ ਇਸ ਵਾਰ ਕਿਹੜੇ-ਕਿਹੜੇ ਚਿਹਰਿਆਂ ਦੇ ਵਿੱਚ ਮੁਕਾਬਲਾ ਹੋਊਗਾ। ਕੀ ਰਾਜਾ ਵੜਿੰਗ ਇੱਥੇ ਆ ਰਹੇ ਨੇ, ਕੀ ਬੀਬਾ ਬਾਦਲ ਇੱਥੇ ਆ ਰਹੇ ਨੇ, ਜਾਂ ਸਰਦਾਰ ਸੁਖਬੀਰ ਸਿੰਘ ਬਾਦਲ ਆਉਣਗੇ, ਜਾਂ ਕਿਹੜੇ-ਕਿਹੜੇ ਚਿਹਰਿਆਂ ਦੇ ਆਪਸ ਦੇ ਵਿੱਚ ਟੱਕਰ ਹੋ ਸਕਦੀ ਹੈ। ਆਮ ਆਦਮੀ ਪਾਰਟੀ ਦੀ ਗੱਲ ਕਰਦੇ ਹਾਂ ਤਾਂ ਉਹਨਾਂ ਦੇ ਵੱਲੋਂ ਜਗਦੀਪ ਸਿੰਘ ਕਾਕਾ ਬਰਾੜ, ਸ਼੍ਰੀ ਮੁਕਤਸਰ ਸਾਹਿਬ ਤੋਂ ਜਿਹੜੇ ਐਮਐਲਏ ਨੇ, ਉਹਨਾਂ ਦਾ ਚਿਹਰਾ ਜਿਹੜਾ ਉਹ ਕਲੀਅਰ ਕਰ ਦਿੱਤਾ ਹੈ ਕਿ ਲੋਕ ਸਭਾ ਹਲਕਾ ਫ਼ਿਰੋਜ਼ਪੁਰ ਦੇ ਉੱਪਰ ਉਹ ਜਿਹੜੇ ਇਸ ਵਾਰ ਇਲੈਕਸ਼ਨ ਲੜਨਗੇ। ਬੀਜੇਪੀ ਦੇ ਵੀ ਵੱਡੇ ਨੇਤਾ ਜਿਹੜੇ ਇੱਥੇ ਹੋ ਗਏ ਨੇ, ਰਾਣਾ ਸੋਢੀ ਦੀ ਗੱਲ ਕਰੀਏ, ਜਾਖੜ ਪਰਿਵਾਰ ਦੀ ਗੱਲ ਕਰੀਏ, ਜਾਂ ਹੋਰ ਬਹੁਤ ਸਾਰੇ ਜਿਹੜੇ ਚਿਹਰੇ ਉਹਨਾਂ ਦੇ ਕੋਲੇ ਹੈਗੇ ਨੇ, ਚਾਹੇ ਉਹ ਕਾਂਗਰਸ ਦੇ ਵਿੱਚੋਂ ਜਾ ਕੇ ਬੀਜੇਪੀ ਜੁਆਇਨ ਕੀਤੀ ਹੈ, ਪਰ ਚਿਹਰੇ ਉਹਨਾਂ ਦੇ ਕੋਲ ਵੀ ਹੈਗੇ ਨੇ। ਜੇਕਰ ਗੱਲ ਕਰਦੇ ਹਾਂ ਤਾਂ ਆਮਲਾ ਜਿਹੜਾ ਐਮਐਲਏ ਫਾਜ਼ਿਲਕਾ, ਸੌਰੀ, ਜਲਾਲਾਬਾਦ ਤੋਂ ਰਿਹਾ ਹੈ, ਉਹ ਵੀ ਕਿਤੇ ਨਾ ਕਿਤੇ ਚਰਚਾਵਾਂ ਚੱਲ ਰਹੀਆਂ ਕਿ ਬੀਜੇਪੀ ਦੇ ਵਿੱਚ ਜਾ ਸਕਦਾ ਹੈ। ਗੱਲ ਕਿੰਨੀ ਕੁ ਕਲੀਅਰ ਹੈ, ਆਉਣ ਵਾਲੇ ਸਮੇਂ ਦੇ ਵਿੱਚ ਕਲੀਅਰ ਹੋਊਗੀ। ਪਰ ਹੁਣ ਕਾਂਗਰਸ ਤੇ ਆਪਾਂ ਥੋੜੀ ਜਿਹੀ ਚਰਚਾ ਕਰਦੇ ਹਾਂ ਕਿ ਕਾਂਗਰਸ ਦੇ ਵਿੱਚ ਕੀ ਰਾਜਾ ਵੜਿੰਗ ਇੱਥੇ ਆ ਸਕਦੇ ਆ, ਕਿਉਂਕਿ ਬਠਿੰਡੇ ਤੇ ਤਾਂ ਇਲੈਕਸ਼ਨ ਨਹੀਂ ਲੜੇ। ਪਰ ਇਹ ਤੁਹਾਨੂੰ ਗੱਲ ਕਲੀਅਰ ਕਰ ਦਈਏ ਕਿ ਰਾਜਾ ਵੜਿੰਗ ਇਸ ਵਾਰ ਜਿਹੜੇ ਸਾਡੇ ਸੂਤਰਾਂ ਤੋਂ ਖਬਰ ਮਿਲੀ ਹੈ ਕਿ ਇੱਥੇ ਵੀ ਇਲੈਕਸ਼ਨ ਜਿਹੜਾ ਉਹ ਨਹੀਂ ਲੜਨਗੇ। ਪਰ ਇੱਥੇ ਹੁਣ ਕਾਂਗਰਸ ਦੇ ਤਿੰਨ ਚਿਹਰੇ ਹੈਗੇ ਆ। ਤਿੰਨ ਚਿਹਰੇ ਕਿਹੜੇ-ਕਿਹੜੇ ਆ, ਉਹ ਥੋੜੀ ਕਲੀਅਰ ਕਰ ਦਿੰਦੇ ਆ ਗੱਲ ਤੁਹਾਨੂੰ। ਇੱਕ ਤਾਂ ਹੈਗਾ ਘੁਬਾਇਆ ਪਰਿਵਾਰ, ਇੱਕ ਹੈਗਾ ਜੀਰਾ ਪਰਿਵਾਰ ਤੇ ਇੱਕ ਹੈਗਾ ਸੋਥਾ ਪਰਿਵਾਰ। ਇਹ ਤਿੰਨ ਉਹ ਚਿਹਰੇ ਨੇ। ਜੇ ਸੋਥੇ ਪਰਿਵਾਰ ਦੀ ਗੱਲ ਕਰਦੇ ਹਾਂ ਤਾਂ ਰਾਜਾ ਵੜਿੰਗ ਦੇ ਮਾਮਾ ਜਿਹੜੇ ਨੇ, ਇਹ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਇਹ ਉਹਨਾਂ ਦੇ ਮਾਮਾ ਨੇ। ਇਹ ਇਸ ਵਾਰ ਇੱਥੋਂ ਜਿਹੜਾ ਹੈ ਚੋਣ ਲੜਨ ਦੀ ਜਿਹੜੀ ਇਹਨਾਂ ਦੇ ਵੱਲੋਂ ਦਾਅਵੇਦਾਰੀ ਰੱਖੀ ਗਈ ਹੈ। ਪਿਛਲੇ ਲੰਮੇ ਸਮੇਂ ਤੋਂ ਇਹ ਵੀ ਕਾਂਗਰਸ ਦੇ ਵਿੱਚ ਨੇ, ਸੇਵਾਵਾਂ ਦੇ ਰਹੇ ਨੇ, ਜ਼ਿਲ੍ਹਾ ਪ੍ਰਧਾਨ ਸ਼੍ਰੀ ਮੁਕਤਸਰ ਸਾਹਿਬ ਵੀ ਰਹਿ ਚੁੱਕੇ ਨੇ ਜਾਂ ਹੋਰ ਵੱਖ-ਵੱਖ ਸੇਵਾਵਾਂ ਕਰ ਚੁੱਕੇ ਨੇ। ਪਰ ਇਸ ਵਾਰ ਇਹਨਾਂ ਵੱਲੋਂ ਵੀ ਦਾਅਵੇਦਾਰੀ ਰੱਖੀ ਗਈ ਹੈ, ਕੁਲਬੀਰ ਸਿੰਘ ਜੀਰਾ ਜੀ ਵੱਲੋਂ ਵੀ ਰੱਖੀ ਗਈ ਹੈ, ਸ਼ੇਰ ਸਿੰਘ ਘੁਬਾਇਆ ਜੀ ਵੱਲੋਂ ਵੀ ਰੱਖੀ ਗਈ ਆ। ਹੁਣ ਗੱਲ ਇੱਥੇ ਆ ਕੇ ਮੁੱਕਦੀ ਹੈ ਕਿ ਕਾਂਗਰਸ ਪਾਰਟੀ ਕਿਹਦੇ ਤੇ ਫੇਵਰ ਕਰਦੀ ਹੈ, ਕਿਹੜਾ ਚਿਹਰਾ ਉਹਨਾਂ ਨੂੰ ਲੱਗਦਾ ਹੈ ਕਿ ਇਸ ਵਾਰ ਇੱਥੇ ਜਿਹੜਾ ਧਨਾਢ ਰਹਿ ਸਕਦਾ। ਪਰ ਇਹ ਆਉਣ ਵਾਲੇ ਸਮੇਂ 'ਚ ਇੱਕ ਅੱਧੇ ਦਿਨ ਦੇ ਵਿੱਚ ਗੱਲ ਕਲੀਅਰ ਹੋ ਜਾਣੀ ਆ, ਪਰ ਇਹਨਾਂ ਤਿੰਨਾਂ ਦੇ ਵਿੱਚੋਂ ਹੋਊਗੀ। ਲੋਕ ਕੀ ਚਾਹੁੰਦੇ ਨੇ? ਕੀ ਕੁਲਵੀਰ ਸਿੰਘ ਜੀਰਾ, ਜੀਰਾ ਹਲਕਾ ਜਿਹੜਾ ਉਹ ਖਡੂਰ ਸਾਹਿਬ ਦੇ ਵਿੱਚ ਪੈਂਦਾ ਹੈ, ਚਾਹੇ ਜ਼ਿਲ੍ਹਾ ਉਹਨਾਂ ਦਾ ਫ਼ਿਰੋਜ਼ਪੁਰ ਹੀ ਹੈ, ਕੀ ਉਹ ਇੱਥੇ ਆ ਕੇ ਕਾਮਯਾਬ ਹੁੰਦਾ? ਕੀ ਸ਼ੇਰ ਸਿੰਘ ਘੁਬਾਇਆ ਇੱਥੇ ਆ ਕੇ ਕਾਮਯਾਬ ਹੁੰਦਾ? ਕਿਉਂਕਿ ਪਿਛਲੀ ਵਾਰ ਉਹਨਾਂ ਨੂੰ 4 ਲੱਖ ਦੇ ਕਰੀਬ ਇੱਥੋਂ ਵੋਟ ਜਿਹੜੀ ਆ ਉਹ ਪੈਂਦੀ ਹੈ, ਕਿਉਂਕਿ ਉਹਨਾਂ ਦੀ ਬਰਾਦਰੀ ਦੀ ਵੋਟ ਵੀ ਇੱਥੇ ਜ਼ਿਆਦਾ ਮੰਨੀ ਜਾਂਦੀ ਹੈ ਤੇ ਇਸ ਕਰਕੇ ਉਹਨਾਂ ਨੂੰ ਕਾਫੀ ਇੱਥੋਂ ਜਿਹੜੀ ਕਾਂਗਰਸ ਤੋਂ ਪਿਛਲੀ ਵਾਰੀ ਵੋਟ ਪਈ ਸੀ, ਚਾਹੇ ਸਰਦਾਰ ਸੁਖਬੀਰ ਸਿੰਘ ਬਾਦਲ ਇੱਥੋਂ ਐਮਪੀ ਜਿਹੜੇ ਉਹ ਜਿੱਤ ਜਾਂਦੇ ਆ। ਇਸ ਵਾਰ ਜਿਹੜਾ ਸੋਥਾ ਪਰਿਵਾਰ, ਉਹਨਾਂ ਦੇ ਮਾਮਾ ਜੀ ਨੇ, ਜਿਹੜੇ ਰਾਜਾ ਵੜਿੰਗ ਦੇ ਮਾਮਾ ਜੀ ਨੇ ਸੋਥਾ ਜੀ, ਹਰਚਰਨ ਸਿੰਘ ਸੋਥਾ ਬਰਾੜ ਜਿਹੜੇ ਆ ਉਹ ਰਾਜਾ ਵੜਿੰਗ ਦੇ ਮਾਮਾ ਨੇ, ਪਰ ਉਹਨਾਂ ਦਾ ਵੀ ਏਰੀਆ ਦੇ ਵਿੱਚ ਹੋਲਡ ਮੰਨਿਆ ਜਾਂਦਾ ਹੈ। ਕਾਂਗਰਸ ਤਿੰਨਾਂ ਦੇ ਉੱਤੇ ਕਿਹਦੇ ਤੇ ਫੇਵਰ ਕਰਦੀ ਹੈ, ਇਹ ਗੱਲ ਕਲੀਅਰ ਹੋ ਜਾਣੀ ਹੈ, ਕਿਉਂਕਿ ਘੁਬਾਏ ਪਰਿਵਾਰ ਦਾ ਬਾਰਡਰ ਏਰੀਆ ਦੇ ਉੱਤੇ ਜ਼ਿਆਦਾ ਰਸੂਖ ਮੰਨਿਆ ਜਾਂਦਾ ਹੈ। ਜੀਰਾ ਜਿਹੜਾ ਉਹ ਰਾਜੇ ਵੜਿੰਗ ਦਾ ਬਹੁਤ ਨਜ਼ਦੀਕੀ ਮੰਨਿਆ ਜਾਂਦਾ ਹੈ ਕਿ ਉਹ ਵੀ ਇੱਥੇ ਆ ਕੇ ਇਸ ਵਾਰ ਇਲੈਕਸ਼ਨ ਲੜਨ ਦੀ ਜਿਹੜੀ ਦਾਅਵੇਦਾਰੀ ਪੇਸ਼ ਕਰਦਾ ਤੇ ਤਿੰਨਾਂ ਦੇ ਵਿੱਚ ਹੋਵੇਗਾ। ਪਰ ਅਕਾਲੀ ਦਲ ਦਾ ਹੁਣ ਕਿਹੜਾ ਚਿਹਰਾ ਹੋਊਗਾ, ਕਦੇ ਤਾਂ ਮੁਕਤਸਰ ਸਾਹਿਬ ਤੋਂ ਐਮਐਲਏ ਰਹਿ ਚੁੱਕੇ ਕੰਵਰਜੀਤ ਸਿੰਘ ਰੋਜ਼ੀ ਬਰਕੰਦੀ ਦੀ ਗੱਲ ਹੁੰਦੀ ਹੈ, ਕਦੇ ਜੋਰਾ ਸਿੰਘ ਮਾਨ ਦੇ ਪੁੱਤਰ ਜਿਹੜੇ ਨੇ ਉਹਨਾਂ ਦੀ ਗੱਲ ਹੁੰਦੀ ਹੈ, ਜਾਂ ਕਦੇ ਕਈ ਵਾਰ ਬਾਦਲ ਪਰਿਵਾਰ ਦੀ ਵੀ ਗੱਲ ਹੁੰਦੀ ਹੈ। ਇੱਥੇ ਜਿਹੜਾ ਮੁਕਾਬਲਾ ਹੋਊਗਾ ਉਹ ਬੜਾ ਚਰਚਿਤ ਮੁਕਾਬਲਾ ਰਹੂਗਾ ਆਉਣ ਵਾਲੇ ਸਮੇਂ ਦੇ ਵਿੱਚ। ਤੇ ਕਿੰਨਾ ਕਿੰਨਾ ਦੇ ਵਿੱਚ ਮੁਕਾਬਲਾ ਹੁੰਦਾ, ਕੀ ਲੋਕ ਕਿਹਦੇ ਤੇ ਵਿਸ਼ਵਾਸ ਕਰਨਗੇ, ਕੀ ਆਮ ਆਦਮੀ ਪਾਰਟੀ ਤੇ ਵਿਸ਼ਵਾਸ ਕਰਨਗੇ? ਕਿਉਂਕਿ ਇੱਥੇ 9 ਹਲਕੇ ਪੈਂਦੇ ਆ, ਕਰੀਬ ਕਰੀਬ 8 ਹਲਕਿਆਂ ਦੇ ਉੱਪਰ ਆਮ ਆਦਮੀ ਪਾਰਟੀ ਦਾ ਕਬਜ਼ਾ ਤੇ ਇੱਕ ਉੱਪਰ ਕਾਂਗਰਸ ਦਾ ਕਬਜ਼ਾ ਸੀਗਾ, ਜਿਹੜਾ ਅਬੋਹਰ ਸੀਗਾ ਸੰਦੀਪ ਸਿੰਘ ਜਾਖੜ। ਉਸ ਤੋਂ ਬਾਅਦ ਜਿਹੜਾ ਜਾਖੜ ਪਰਿਵਾਰ ਹੈ ਉਹ ਬੀਜੇਪੀ ਦੇ ਵਿੱਚ ਚਲਾ ਜਾਂਦਾ ਹੈ। ਹੁਣ ਇੱਥੇ ਜਿਹੜੀ ਆ ਉਹ ਗੱਲ ਜੇ ਅਕਾਲੀ ਦਲ ਦੇ ਵੇਖੀਏ ਤੇ ਉਹਨਾਂ ਦੇ ਕੋਲੇ ਵੀ ਕੋਈ ਸੀਟ ਨਹੀਂ ਹੈਗੀ ਗੀ, ਜੇ ਕਾਂਗਰਸ ਦੇ ਕੋਲੇ ਵੇਖੀਏ ਤੇ ਇੱਕ ਸੀਟ ਜਿਹੜੀ ਆ ਅਬੋਹਰ ਵਾਲੀ ਹਿੱਸੇ ਆਉਂਦੀ ਆ, ਆਮ ਆਦਮੀ ਪਾਰਟੀ ਦੇ ਇੱਥੇ 8 ਸੀਟਾਂ ਹਿੱਸੇ ਆਉਂਦੀਆਂ। ਪਰ ਉਦੋਂ ਇੱਕ ਹਵਾ ਸੀਗੀ, ਹੁਣ ਜਿਹੜੀ ਹਵਾ ਵਗਣ ਜਾ ਰਹੀ ਹੈ ਕੀ ਉਸ ਦੇ ਵਿੱਚ ਕਾਂਗਰਸ ਕਾਮਯਾਬ ਹੁੰਦੀ ਆ, ਆਮ ਆਦਮੀ ਪਾਰਟੀ ਕਾਮਯਾਬ ਹੁੰਦੀ ਆ, ਕੀ ਅਕਾਲੀ ਦਲ ਦੇ ਪੈਰ ਲੱਗਣਗੇ? ਕਿਉਂਕਿ ਉਹਨਾਂ ਕੋਲ ਤਾਂ ਇੱਕ ਵੀ ਸੀਟ ਨਹੀਂ ਸੀਗੀ। ਕਿ ਬੀਜੇਪੀ ਇੱਥੇ ਜ਼ੋਰ ਜਮਾਇਸ਼ ਕਰ ਸਕਦੀ ਆ? ਕੀ ਰਵਿੰਦਰ ਸਿੰਘ ਆਮਲਾ ਜਾਂ ਜਾਖੜ ਜਾਂ ਰਾਣਾ ਸੋਢੀ, ਕੀ ਉਹਨਾਂ ਤੇ ਦਾਅਵੇਦਾਰੀ ਪੇਸ਼ ਕਰਕੇ ਇੱਥੇ ਉਹਨਾਂ ਨੂੰ ਕੈਂਡੀਡੇਟ ਖੜਾ ਕੀਤਾ ਜਾ ਸਕਦਾ ਹੈ? ਕਿ ਉਹ ਲੋਕਾਂ ਦੇ ਵਿੱਚ ਜਾਣਗੇ? ਕਿ ਕਿਸਾਨ ਉਹਨਾਂ ਦਾ ਵਿਰੋਧ ਕਰਨਗੇ? ਇਦਾਂ ਦੀਆਂ ਗੱਲਾਂ ਵੀ ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਸਾਹਮਣੇ ਰੱਖਣ ਦੀ ਕੋਸ਼ਿਸ਼ ਕਰਾਂਗੇ। ਇਸ ਵੇਲੇ ਜਿਹੜੀ ਤੁਹਾਨੂੰ ਅਪਡੇਟ ਆ ਉਹ ਫ਼ਿਰੋਜ਼ਪੁਰ ਤੋਂ ਅਸੀਂ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਕਾਂਗਰਸ ਦੇ ਵਿੱਚ ਤਿੰਨਾਂ ਚਿਹਰਿਆਂ ਦੇ ਵਿੱਚੋਂ ਕੋਈ ਵੀ ਜਿਹੜਾ ਹੋ ਸਕਦਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਆ ਉਹ ਤੁਹਾਡੇ ਨਾਲ ਉਹ ਵੀ ਗੱਲ ਕਲੀਅਰ ਕਰ ਦਾਂਗੇ ਕਿ ਕਿਹੜਾ ਚਿਹਰਾ ਜਿਹੜਾ ਸਾਹਮਣੇ ਨਿੱਤਰ ਕੇ ਸਾਹਮਣੇ ਆਉਂਦਾ।